ਲੁਟੇਰਿਆਂ ਦਾ ਆਤੰਕ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ ਤੇ ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਐਕਟਿਵਾ ਤੇ ਜਾ ਰਹੀ ਇੱਕ ਮਹਿਲਾ ਦੇ ਗਲ 'ਚੋਂ ਸੋਨੇ ਦੀ ਚੇਨ ਖਿੱਚ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਪੂਰੇ ਮਾਮਲੇ ਦੀ CCTV ਤਸਵੀਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਲੁਟੇਰਿਆਂ ਦੇ ਬੁਲੰਦ ਹੌਸਲੇ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਵੇਖੋ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਐਕਟਿਵਾ ਸਵਾਰ ਮਹਿਲਾ ਦੇ ਗਲੇ 'ਚੋਂ ਸੋਨੇ ਦੀ ਚੈਨੀ ਜਿਹੜੀ ਹੈ ਉਹ ਲਾ ਕੇ ਲੈ ਜਾਂਦੇ ਨੇ। ਵੇਖੋ ਕਿਸ ਤਰੀਕੇ ਦੇ ਨਾਲ ਐਕਟਿਵਾ ਤੇ ਜਿਹੜੀ ਮਹਿਲਾ ਉਹ ਜਾ ਰਹੀ ਸੀ ਤੇ ਉਸ ਦੇ ਨਾਲ ਮੋਟਰਸਾਈਕਲ ਤੇ ਦੋ ਲੁਟੇਰੇ ਜਿਹੜੇ ਨੇ ਉਹ ਸਵਾਰ ਹੁੰਦੇ ਨੇ। ਮਹਿਲਾ ਦੇ ਬਰਾਬਰ ਆਪਣਾ ਮੋਟਰਸਾਈਕਲ ਲਗਾਉਂਦੇ ਨੇ ਤੇ ਨਾਲ ਦੇ ਨਾਲ ਉਸ ਦੇ ਗਲੇ 'ਚੋਂ ਚੈਨੀ ਵੀ ਖਿੱਚ ਲੈਂਦੇ ਨੇ। ਤਸਵੀਰ CCTV ਦੇ ਵਿੱਚ ਸਾਰੀ ਕੈਦ ਹੋ ਗਈ ਹੈ ਤੇ ਲਗਾਤਾਰ ਲੁਟੇਰਿਆਂ ਦਾ ਖੌਫ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਹੀ ਵੱਧਦਾ ਜਾ ਰਿਹਾ ਹੈ ਤੇ ਹੁਣ ਇਹ ਤਾਜ਼ਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਲਗਾਤਾਰ ਅਜਿਹੀਆਂ ਵਾਰਦਾਤਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਵੀ ਹੁੰਦਾ ਜਾ ਰਿਹਾ ਹੈ। ਸ਼ਰੇਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਲੁਟੇਰੇ ਸੜਕਾਂ ਤੇ ਦਿਨ ਦਿਹਾੜੇ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਇਹਨਾਂ ਲੁਟੇਰਿਆਂ ਨੂੰ ਫੜ ਲਿੱਤਾ ਜਾਵੇਗਾ, ਪਰ ਕਿਤੇ ਨਾ ਕਿਤੇ ਪੁਲਿਸ ਇਹਨਾਂ ਮਾਮਲਿਆਂ ਨੂੰ ਰੋਕਣ ਦੇ ਵਿੱਚ ਨਾਕਾਮ ਨਜ਼ਰ ਆ ਰਹੀ ਹੈ, ਕਿਉਂਕਿ ਆਏ ਦਿਨ ਇੱਕ ਨਵਾਂ ਮਾਮਲਾ ਸਾਹਮਣੇ ਆ ਰਿਹਾ। ਲੁਟੇਰਿਆਂ ਦਾ ਆਤੰਕ ਦਿਨ ਪਰ ਦਿਨ ਵੱਧਦਾ ਜਾ ਰਿਹਾ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਤੇ ਤਾਜ਼ਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਲੁਟੇਰਿਆਂ ਦੇ ਬੁਲੰਦ ਹੌਸਲੇ ਜਿਹੜੇ ਨੇ ਉਹ ਇਸ CCTV ਦੇ ਵਿੱਚ ਸਾਫ਼ ਵੇਖੇ ਜਾ ਸਕਦੇ ਨੇ। ਐਕਟਿਵਾ ਸਵਾਰ ਵੇਖੋ ਕਿਸ ਤਰੀਕੇ ਦੇ ਨਾਲ ਮਹਿਲਾ ਦੇ ਕੋਲੇ ਆਉਂਦੇ ਨੇ, ਮਹਿਲਾ ਦੇ ਗਲੇ 'ਚੋਂ ਚੈਨ ਲੈ ਕੇ ਅੱਗੇ ਫਰਾਰ ਹੋ ਜਾਂਦੇ ਨੇ। ਮਹਿਲਾ ਪਿੱਛੇ ਐਕਟਿਵਾ ਭਜਾਉਂਦੀ ਵੀ ਹੈ, ਰੋਕਣ ਦੀ ਕੋਸ਼ਿਸ਼ ਵੀ ਕਰਦੀ ਹੈ, ਥੋੜਾ ਰੌਲਾ ਵੀ ਪਾਇਆ ਜਾਂਦਾ, ਪਰ ਆਲੇ ਦੁਆਲੇ ਕੋਈ ਨਾ ਹੋਣ ਕਾਰਨ ਕੋਈ ਉਸਦੀ ਮਦਦ ਦੇ ਲਈ ਨਹੀਂ ਆਉਂਦਾ। ਪਰ ਤੁਸੀਂ ਵੇਖੋ ਦਿਨ ਦਿਹਾੜੇ ਇਸ ਮਹਿਲਾ ਨੂੰ ਜਿਹੜਾ ਉਹ ਸ਼ਿਕਾਰ ਬਣਾਇਆ ਗਿਆ ਹੈ।
ਇਹਨਾਂ ਦੀ ਇੱਕ ਬੀਬੀ ਜਾ ਰਹੇ ਸੀਗੇ ਆਪਣਾ ਇਹਦੇ ਤੇ ਸਕੂਟੀ ਤੇ, ਤੇ ਜਦ ਐਕਟਿਵਾ ਉਹਨਾਂ ਦੇ ਕੋਲ ਸੀ ਤਾਂ ਪਿੱਛੋਂ ਰਾਈਡਰਸ ਆਏ ਦੋ ਬਾਈਕ ਸਵਾਰ, ਤਾਂ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਦੇ ਐਂ ਪਿੱਛੋਂ ਚੇਨ ਜਿਹੜੀ ਆ ਉਹ ਉਤਾਰ ਕੇ ਲੈ ਕੇ ਗਏ। ਤੇ ਸਾਡੇ ਕੋਲੇ ਫੁਟੇਜ ਮਿਲ ਗਿਆ, ਤਸਵੀਰਾਂ ਮਿਲ ਗਈਆਂ ਜੀ, ਅਸੀਂ ਇਹਨਾਂ ਨੂੰ ਰਾਉਂਡ ਅਪ ਕਰ ਲਿਆ।